ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀਆਂ ਭਾਰੀ ਬਰਸਾਤਾਂ ਲੋਕਾਂ ਦੇ ਲਈ ਮੁਸੀਬਤ ਬਣੀਆਂ ਹੋਈਆਂ ਨੇ। ਦੂਜੇ ਪਾਸੇ ਰਾਵੀ ਦਰਿਆ ਵਿੱਚੋਂ ਵੱਧ ਪਾਣੀ ਵੀ ਛੱਡਿਆ ਗਿਆ ਹੈ, ਜਿਸ ਕਰਕੇ ਅਜਨਾਲਾ ਦੇ ਨੀਵੇਂ ਇਲਾਕਿਆਂ ਵਿੱਚ ਪਾਣੀ ਖੜਾ ਹੋ ਗਿਆ ਹੈ। ਅਜਿਹਾ ਹੋਣ ਦੇ ਨਾਲ ਕੁਝ ਗਰੀਬ ਲੋਕਾਂ ਦੇ ਘਰਾਂ ਦੀਆਂ ਦੀਵਾਰਾਂ ਵਿੱਚ ਤਰੇੜਾਂ ਆ ਗਈਆਂ ਨੇ, ਫਰਸ਼ ਵੀ ਬੈਠ ਗਏ ਨੇ, ਜਿਸ ਨਾਲ ਮਕਾਨਾਂ ਦੇ ਡਿੱਗਣ ਦਾ ਖਤਰਾ ਮੰਡਰਾ ਰਿਹਾ ਹੈ। ਪੀੜਤ ਪਰਿਵਾਰਾਂ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਲੋਕ ਆਪਣੇ ਆਸ਼ਿਆਨੇ ਖੋ ਜਾਣ ਦੇ ਡਰ ਵਿੱਚ ਜੀ ਰਹੇ ਨੇ। ਇਲਾਕੇ ਦੀਆਂ ਪੀੜਤ ਔਰਤਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਇਹ ਘਰ ਬੜੀ ਹੀ ਮੁਸ਼ਕਲ ਦੇ ਨਾਲ ਬਣਾਏ ਸਨ। ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਮਜ਼ਦੂਰੀ ਕਰਕੇ ਅਤੇ ਕਈ ਵਾਰ ਤਾਂ ਲੋਕਾਂ ਦੇ ਕੋਲੋਂ ਪੈਸੇ ਮੰਗ ਕੇ ਇਹ ਆਸ਼ਿਆਨੇ ਤਿਆਰ ਕੀਤੇ ਸਨ। ਪਰ ਹੁਣ ਕੁਦਰਤ ਦੇ ਕਹਿਰ ਕਾਰਨ ਉਹਨਾਂ ਦੀ ਸਾਰੀ ਕਮਾਈ, ਉਹਨਾਂ ਦੀਆਂ ਸਾਰੀਆਂ ਉਮੀਦਾਂ ਮਿੱਟੀ ਵਿੱਚ ਮਿਲਦੀਆਂ ਹੋਈਆਂ ਦਿਖ ਰਹੀਆਂ ਨੇ। ਪੀੜਤ ਪਰਿਵਾਰਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਹੀ ਮੁਆਵਜ਼ੇ ਦਾ ਐਲਾਨ ਕਰੇ, ਤਾਂ ਜੋ ਇਹਨਾਂ ਰਹਿਣ ਬਸੇਰਿਆਂ ਦੀ ਮੁੜ ਤੋਂ ਉਸਾਰੀ ਕੀਤੀ ਜਾ ਸਕੇ। ਆਪਣੇ ਘਰਾਂ ਨੂੰ ਟੁੱਟਦਾ ਦੇਖ ਕੇ ਅੱਖਾਂ ਵਿੱਚ ਹੰਝੂ ਆਉਣੇ ਤਾਂ ਸੁਭਾਵਿਕ ਹੀ ਨੇ। ਇੱਥੇ ਪੀੜਤ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਦਿਨਾਂ ਤੋਂ ਰੋਟੀ ਨਹੀਂ ਖਾਧੀ, ਜਿਸ ਕਰਕੇ ਉਹਨਾਂ ਦੀ ਸਿਹਤ ਵੀ ਖਰਾਬ ਹੋ ਰਹੀ ਹੈ। ਇਸ ਵੇਲੇ ਪੀੜਤ ਔਰਤਾਂ ਅਤੇ ਉਹਨਾਂ ਦੇ ਪਰਿਵਾਰ ਨੇ ਹੋਰ ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ ਤੇ ਨਾਲ ਹੀ ਮਦਦ ਦਾ ਹੱਥ ਵੀ ਵਧਾਓ।
ਸਮੱਸਿਆ ਇਹ ਘਰ ਹੜ੍ਹਾਂ ਕਰਕੇ ਘਰ ਜਿਹੜਾ ਨਾ ਬਹਿ ਗਿਆ ਹੈ। ਕੰਧਾਂ ਪਾੜ ਗਈਆਂ ਸਾਰੀਆਂ, ਬੁਰਾ ਹਾਲ ਜੇ। ਸਮਾਨ ਸਾਰਾ ਅਸੀਂ ਚੁੱਕ ਚੱਕ ਕੇ ਕਿਤੇ ਰੱਖਿਆ ਹੈ। ਤੇ ਉੱਥੇ ਰੋਟੀ ਪਾਣੀ ਕਦੇ ਮਿਲਦਾ, ਕਦੇ ਨਹੀਂ ਮਿਲਦਾ।
ਤੇ ਕਿਸ ਤਰ੍ਹਾਂ ਵੀ ਤੁਹਾਨੂੰ ਕਿਸ ਤਰ੍ਹਾਂ ਬਣਾਇਆ ਸੀ ਘਰ, ਕਾਹਦਾ ਕੰਮ ਕਰਦੇ ਸੀ, ਕਿੰਨੀ ਮਿਹਨਤ ਨਾਲ ਬਣਾਇਆ ਸੀ ਘਰ?
ਮਿਹਨਤ, ਬੜੀ ਮਿਹਨਤ ਨਾਲ ਬਣਾਇਆ ਜੀ, ਦਿਹਾੜੀ ਦੱਪਾ ਕਰ ਕਰਕੇ। ਤੇ ਹੁਣ ਕੀ ਕਰੀਏ, ਕੀ
ਕਿੰਨੇ ਪੈਸੇ ਲਾਏ?
ਪੈਸੇ ਤੇ ਲੱਗਾ ਬਹੁਤ ਜੀ।
ਹੁਣ ਕਿੰਨਾ ਕੁ ਦੁੱਖ ਹੁੰਦਾ ਸੁਪਨੇ ਦਾ?
ਬਹੁਤ ਬਹੁਤ ਦੁੱਖ। ਮੈਂ ਸੁਪਨੇ ਚੂਰੋ ਚੂਰ ਹੋ ਗਏ ਕਿ ਇਹ ਸਾਰਾ ਡਿੱਗਣ ਵਾਲਾ ਜੀ। ਹਾਂਜੀ।
ਕੀ ਮੰਗ ਕਰਦੇ?
ਮੰਗ ਇਹ ਸਰਕਾਰ ਕੋਲੋਂ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਕਿੱਦਾਂ ਗਰੀਬ ਟਾਈਮ ਪਾਸ ਕਰਦਾ। ਹਾਂਜੀ।
ਜਿੱਦਾਂ ਮਿਹਨਤ ਨਾਲ ਘਰ ਬਣਾਇਆ, ਕਿ ਸਾਡਾ ਹੱਕ ਚਾਹੀਦਾ, ਸਾਡਾ ਘਰ ਬਣਨਾ ਚਾਹੀਦਾ ਵਾ।
ਹਾਂਜੀ।
ਦਿਹਾੜੀਆਂ ਕਰ ਕਰਕੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੋਤੀ ਹੈ ਜੀ।
ਹਾਂ ਜੋਤੀ ਜੀ, ਕੀ ਹਾਲਾਤ ਨੇ ਤੁਹਾਡੇ ਘਰ ਦੇ?
ਸਾਡੇ ਤਾਂ ਬਹੁਤ ਮਾੜੇ ਹਾਲਾਤ ਜੇ। ਆ ਜਿਹੜੇ ਹੜ੍ਹਾਂ ਕਾਰਨ ਆ ਦੇਖੋ, ਸਾਡੇ ਘਰ ਦੀ ਤੇ ਨੀਹਾਂ ਤੱਕ ਬੈਠ ਗਈਆਂ ਜੇ। ਹਾਂਜੀ, ਬਹੁਤ ਹੀ ਬੁਰਾ ਹਾਲ ਜੇ। ਸਾਡੇ ਪਿੱਛੇ ਵੀ ਬਹੁਤ ਹੀ ਨੁਕਸਾਨ ਹੋਇਆ ਜੇ। ਹਾਂਜੀ।
ਕਿੰਨੇ ਦਾ ਮਕਾਨ ਤੁਸੀਂ ਲਿਆ ਸੀ ਤੇ ਕਿੰਨੇ ਪੈਸੇ ਲਾਏ ਸੀਗੇ ਤੇ ਇਹਨੂੰ ਕਿਸ ਤਰ੍ਹਾਂ ਬਣਾਇਆ ਸੀ ਇਹਨੂੰ?
ਇਹ ਤੁਹਾਨੂੰ ਘਰ ਤਾਂ ਜੀ ਅਸੀਂ ਦੇਖੋ ਬਹੁਤ ਮਿਹਨਤ ਨਾਲ ਬਣਾਇਆ, ਮਜ਼ਦੂਰੀ ਕਰਦੇ ਜੇ ਤੇ ਆ ਤੁਸੀਂ ਦੇਖੋ ਹੜਾਂ ਕਾਰਨ ਸਾਡੇ ਘਰ ਦਾ ਕੀ ਹਾਲ ਹੋ ਗਿਆ ਜੀ।
ਬਹੁਤ ਘਰ ਦਾ ਮੰਦਾ ਹਾਲ ਜੀ, ਬਹੁਤ ਜ਼ਿਆਦਾ ਮਿਹਨਤ ਨਾਲ ਘਰ ਬਣਾਇਆ ਵਾ। ਹੁਣ ਘਰ ਬਹੁਤ ਸਾਰਾ ਪਿੱਛੇ ਕੰਧਾਂ ਬਹਿ ਗਈਆਂ, ਟਾਈਲਾਂ ਬਹਿ ਗਈਆਂ ਵਾ। ਬਹੁਤ ਔਖੇ ਅਸੀਂ ਸਮਾਨ ਕੋਠੇ ਤੇ ਚੜਾਇਆ, ਉਹ ਵੀ ਭਿੱਜਣ ਡਿਆ ਵਾ। ਘਰ ਵੀ ਸਾਰੇ ਬਾਥਰੂਮ ਵੀ ਬਹਿ ਗਏ, ਕੰਧਾਂ ਵੀ ਬਹਿ ਗਈਆਂ। ਸਾਨੂੰ ਸਰਕਾਰ ਵੱਧ ਤੋਂ ਵੱਧ ਕੋਈ ਮਦਦ ਕਰੇ। ਇੱਥੇ ਤਾਂ ਕੋਈ ਪਹੁੰਚਣ ਵੀ ਨਹੀਂ ਗਿਆ ਦਿਆ ਸਾਡੀ ਮਦਦ ਕਰਨ ਵਾਸਤੇ।